ਬਠਿੰਡਾ ਦੇ ਸਭ ਤੋਂ ਅਮੀਰ ਇਲਾਕੇ ਮਾਡਲ ਟਾਊਨ ਦੇ ਫੇਜ਼ ਇੱਕ ਵਿੱਚ ਸਵੇਰੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਕੁਝ ਲੋਕਾਂ ਨੇ ਇੱਕ ਬਜ਼ੁਰਗ ਜੋੜੇ ਦੇ ਗੇਟੋਂ ਬਾਹਰ ਖੋਲ੍ਹ ਦਿੱਤਾ ਅਤੇ ਉਹਨਾਂ ਨੂੰ ਬੰਧਕ ਬਣਾ ਲਿਆ। ਉਹਨਾਂ ਕੋਲ ਤੇਜ਼ਧਾਰ ਹਥਿਆਰ ਅਤੇ ਪਿਸਟਲ ਸਨ। ਉਹਨਾਂ ਨੇ ਮੌਕੇ ਤੇ ਹੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਅਤੇ ਇੱਕ ਲੱਖ ਰੁਪਏ ਨਕਦੀ ਲੈ ਕੇ ਜ਼ਬਰਦਸਤੀ ਪੰਜ ਲੱਖ ਰੁਪਏ ਦਾ ਚੈੱਕ ਭਰਾ ਕੇ ਭੱਜ ਗਏ। ਦੂਜੇ ਪਾਸੇ ਇਸ ਮੌਕੇ ਤੇ ਘਰ ਦੇ ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਜਿਸ ਕਾਰਨ ਉਹਨਾਂ ਨੂੰ ਕੁਝ ਦਿਨ ਪਹਿਲਾਂ ਹੀ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਅਤੇ ਉਹ ਬੈੱਡ ਰੈਸਟ ਤੇ ਹਨ। ਪਰ ਅਚਾਨਕ ਸਵੇਰੇ ਇਹ ਲੋਕ ਜ਼ਬਰਦਸਤੀ ਉਹਨਾਂ ਦੇ ਕਮਰੇ ਵਿੱਚ ਦਾਖਲ ਹੋ ਗਏ ਅਤੇ ਉਹਨਾਂ ਨੂੰ ਬੰਧਕ ਬਣਾ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਅਤੇ ਪੈਸੇ ਅਤੇ ਚੈੱਕ ਲੈ ਕੇ ਭੱਜ ਗਏ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਅਜਿਹੇ ਪੌਸ਼ ਏਰੀਏ ਦੇ ਵਿੱਚ ਅਜਿਹੀਆਂ ਘਟਨਾਵਾਂ ਹੋ ਸਕਦੀਆਂ ਹਨ ਤਾਂ ਆਉਣ ਵਾਲੇ ਦਿਨਾਂ ਵਿੱਚ ਕੀ ਹੋਵੇਗਾ। ਗੱਲਬਾਤ ਕਰਦੇ ਹਾਂ ਬਜ਼ੁਰਗ ਜੋੜੇ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ।
ਸਾਢੇ ਕੁ ਅੱਠ ਵਜੇ ਗੇਟ ਖੋਲ੍ਹਿਆ ਸੀ
ਇੱਕ ਮਿੰਟ ਜੀ, ਇੱਕ ਮਿੰਟ ਜੀ,
ਹੂੰ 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 ਕੋਈ ਨਹੀਂ, ਰਿਕਾਰਡਿੰਗ।
ਲੜਕੀ ਨੇ। ਹਾਂ,
ਹੂੰ ਜੀ ਬਾਬੂ ਜੀ।
ਹਾਂਜੀ।
ਤੋ ਬੰਦੇ ਬਾਹਰ ਹੀ ਬੈਠੇ ਸੀ, ਕਹਿੰਦੇ ਸਪਰੇਅ ਕਰਨ ਵਾਸਤੇ ਆਏ ਆ।
ਹਾਂ ਯਾਰ। ਹੂੰ
ਉਹ ਲੜਕੀ ਮੈਨੂੰ ਪੁੱਛਦੀ, ਆਪਾਂ ਸਪਰੇਅ ਕਰਾਉਣਾ? ਮੈਂ ਕਿਹਾ ਨਹੀਂ।
ਹੂੰ
ਉਹ ਪਿੱਛੇ ਪਿੱਛੇ ਹੀ ਆ ਗਏ, ਆ ਕੇ ਮੋਬਾਈਲ ਚੱਕ ਲਏ, ਕੈਸ਼ ਦਿਓ ਜੀ।
ਹੂੰ
ਤਲਵਾਰਾਂ ਹੈਗੀਆਂ ਸੀ, ਦੋ ਤਿੰਨ ਬੰਦੇ ਸੀ,
ਅੱਛਾ ਜੀ।
ਹੂੰ
ਦੋ ਦੋ ਤਲਵਾਰਾਂ ਉਹਨਾਂ ਦੇ ਹੱਥ 'ਚ।
ਹੂੰ
ਕਹਿੰਦੇ ਦਸ ਲੱਖ ਦਿਓ ਜੀ।
ਹੂੰ
ਮੈਂ ਦਸ ਲੱਖ ਤਾਂ ਹੈ ਨਹੀਂ ਜੀ।
ਹੂੰ
ਕਹਿੰਦੇ ਕਿੰਨਾ? ਮੈਂ ਕਿਹਾ ਇੱਕ ਲੱਖ ਹੈ।
ਹੂੰ
ਇੱਕ ਲੱਖ ਦਿਓ।
ਹੂੰ
ਇੱਕ ਲੱਖ ਦੇਣ ਲੱਗਿਆ ਤੇ ਬੈਗ 'ਚ ਪੰਜ ਸੱਤ ਹਜ਼ਾਰ ਹੋਰ ਸੀ, ਇਹ ਵੀ ਦੇ ਦਿਓ। ਮੈਂ ਕਿਹਾ ਸਾਡੇ ਵਾਸਤੇ ਵੀ ਛੱਡ ਦਿਓ।
ਹੂੰ
ਹੈਂ, ਉਹ ਵੀ ਖਿੱਚ ਲਏ। ਕਹਿੰਦੇ ਲੱਖ ਦਾ ਕੁਛ ਨਹੀਂ, ਦਸ ਲੱਖ ਹੋਰ ਦਿਓ। ਮੈਂ ਕਿਹਾ ਹੋਰ ਹੈ ਨਹੀਂ, ਦੋ ਚਾਰ ਦਿਨਾਂ ਬਾਅਦ ਆ ਜਾਏ ਜੇ, ਫਿਰ ਇੰਤਜ਼ਾਮ ਕਰਕੇ ਦੇ ਦਿਆਂਗੇ। ਬੈਂਕ 'ਚ ਹੈਗੇ ਆ? ਮੈਂ ਕਿਹਾ ਹੈਗੇ ਆ।
ਤੇ ਘਰੇ ਕੌਣ ਕੌਣ ਸੀ ਉਸ ਵੇਲੇ ਤੁਹਾਡੇ?
ਇੱਕ ਮਿੰਟ, ਇੱਕ ਮਿੰਟ, ਚੈੱਕ
ਹੈਂ?
ਤੁਹਾਡੇ ਇਲਾਵਾ ਘਰ 'ਚ ਹੋਰ ਕੌਣ ਕੌਣ ਸੀਗੇ ਕੋਈ?
ਵਾਈਫ ਹੈ ਮੇਰੀ ਰਹਿੰਦੀ।
ਕੋਈ ਸਰਵੈਂਟ, ਮੇਡ?
ਸਰਵੈਂਟ ਨੇ ਦਰਵਾਜ਼ਾ ਖੋਲ੍ਹਿਆ ਸੀ, ਮੇਰੇ ਚੋਟ ਲੱਗੀ ਹੈ ਪੈਰ 'ਤੇ, ਮੈਂ ਦਰਵਾਜ਼ਾ ਨਹੀਂ ਖੋਲ੍ਹਿਆ।
ਅੱਛਾ ਸਰ, ਫਿਰ ਕੀ ਕੁਝ ਲੈ ਗਏ ਇੱਥੋਂ ਆ ਕੇ ਤੁਹਾਡੇ ਕੋਲ ਅੰਦਰ ਬਾਹਰ?
ਨਰਸ ਨੇ ਪੱਟੀ ਲੈਣ ਆ ਕਰਨ ਆਉਣਾ ਸੀ ਤਾਂ ਦਰਵਾਜ਼ਾ ਖੋਲ੍ਹਿਆ ਸੀ।
ਅਮਾਉਂਟ ਸਰ ਕਿੰਨੀ ਲੈ ਗਏ ਫਿਰ ਟੋਟਲ ਸਾਰੀ?
ਇੱਕ ਲੱਖ ਕੈਸ਼ ਲੈ ਗਏ, ਪੰਜ ਸੱਤ ਹਜ਼ਾਰ ਹੋਰ ਉੱਪਰ ਲੈ ਗਏ ਉਹਨੇ, ਪੰਜ ਲੱਖ ਦਾ ਚੈੱਕ ਲੈ ਗਏ।
ਹੂੰ।
ਕੁਛ ਤੁਹਾਨੂੰ ਇਨ-
ਅੱਛਾ, ਚੈੱਕ ਮੌਕੇ ਤੇ ਭਰਵਾਇਆ ਫਿਰ ਉਹਨਾਂ ਨੇ ਕੀ ਕਹਿੰਦੇ ਸੀ?
ਪੰਜ ਲੱਖ ਦਾ ਚੈੱਕ ਭਰਵਾਇਆ, ਲੈ ਗਏ।
ਹਾਂ ਸਰ।
ਤੇ ਕੋਈ ਕੋਈ ਇਨ- ਕੋਈ ਤੁਹਾਨੂੰ ਅਸੌਲਟ ਤਾਂ ਨਹੀਂ ਕੀਤਾ ਉਹਨਾਂ ਨੇ? ਕੋਈ ਮਾਰਿਆ ਮੁਰਿਆ ਤਾਂ ਨਹੀਂ ਕੁਛ?
ਕੁਛ ਪਿੱਠ 'ਤੇ ਤਲਵਾਰ ਮਾਰੀ ਇੱਕ ਦੋ ਵਾਰੀ।
ਹਾਂ
ਡਰਾਉਂਦੇ ਵੀ ਸੀ, ਮਾਰ ਦਿਆਂਗੇ, ਕਿਸੇ ਨੂੰ ਦੱਸਣਾ ਨਹੀਂ, ਚੁੱਪ ਕਰਕੇ ਬੈਠੇ ਰਹੋ ਦੋ ਚਾਰ ਘੰਟੇ।
ਹਾਂ।
ਅਸੀਂ ਕਿਹਾ ਅੱਛਾ ਜੀ, ਠੀਕ ਹੈ।
ਸਰ, ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਘਰ ਦੇ ਵਿੱਚ ਕੋਈ ਸੇਫ ਹੀ ਨਹੀਂ ਦਾ ਮਤਲਬ ਹਾਲਾਤ ਕੀ ਹੋ ਗਏ ਪੰਜਾਬ ਦੇ?
ਪੰਜਾਬ ਦੇ ਹਾਲਾਤ ਤਾਂ ਗੌਰਮੈਂਟ ਦੇ ਹੱਥ 'ਚ ਹੈ, ਆਮ ਜਨਤਾ ਦੇ ਹੱਥ 'ਚ ਤਾਂ ਕੁਛ ਨਹੀਂ।
ਤੇ ਤੁਹਾਨੂੰ ਕੀ ਦਿੱਕਤ ਹੈ? ਬੈੱਡ ਰੈਸਟ ਹੈ ਤੁਸੀਂ, ਕੋਈ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਪੈਰ 'ਚ ਪ੍ਰੋਬਲਮ ਸੀ, ਮੈਂ ਵੇਦਾਂਤਾ ਤੋਂ ਆਪਰੇਸ਼ਨ ਕਰਾ ਕੇ ਆਇਆ।
ਹਾਂ।
ਮੇਰੇ ਬਲੱਡ ਸਪਲਾਈ ਲੱਤ ਦੀ ਬੰਦ ਹੋ ਗਈ ਸੀ।
ਅੱਛਾ।
ਉਂਗਲਾਂ ਦੇਖੋ ਕਾਲੀਆਂ।
ਹਾਂ।
ਆਹ ਇੱਕ ਕੁਰਜੀ ਤਾਂ ਬਿਲਕੁਲ ਸੜ ਗਈ।
ਲੱਗਦਾ ਵੀ ਸ਼ਾਇਦ ਇਨਫੋਰਮੇਸ਼ਨ ਉਹਨਾਂ ਕੋਲ ਇਸ ਤਰ੍ਹਾਂ ਦੀ ਹੋਵੇ, ਤੁਹਾਡੇ ਬਿਮਾਰ ਦਾ ਸ਼ਾਇਦ ਉਹਨਾਂ ਨੂੰ ਪਤਾ ਹੋਵੇ, ਤਾਂ ਕਰਕੇ ਈਜ਼ੀ ਟਾਰਗੇਟ ਕੀਤਾ ਹੋਵੇ ਤੁਹਾਨੂੰ।
ਨਹੀਂ, ਮੈਂ ਉਹਨਾਂ ਨੂੰ ਕਦੇ ਦੇਖਿਆ ਨਹੀਂ।
ਹਾਂ।
ਅੱਛਾ, ਮੈਂ ਕੋਈ ਉਹਨਾਂ ਦੇ ਬਾਰੇ ਕਹਿ ਨਹੀਂ ਸਕਦਾ ਕੌਣ ਸੀ, ਕੌਣ ਨਹੀਂ ਸੀ।
ਅੱਛਾ, ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪੁਲਿਸ ਤੋਂ, ਕੀ ਡਿਮਾਂਡ ਕੀ ਕਰ ਰਹੇ ਹੋ ਉਹਨਾਂ 'ਚ ਕੀ ਹੋਵੇ?
ਵੀ ਅਸੀਂ ਤਾਂ ਕਹਿੰਦੇ ਓਵਰਆਲ ਸਿਸਟਮ ਸਟਰੋਂਗ ਹੋਣਾ ਚਾਹੀਦਾ, ਹਰ ਨਾਗਰਿਕ ਦਾ ਸੇਫਟੀ ਹੋਣੀ ਚਾਹੀਦੀ।
ਠੀਕ ਠੀਕ ਠੀਕ।
ਗਈ ਨਾ ਤੇ ਕਹਿੰਦੀ ਬਾਹਰ ਸਪਰੇਅ ਕਰਨ ਵਾਲੇ ਬੈਠੇ ਹੋ, ਕਹਿੰਦੇ ਅਸੀਂ ਸਪਰੇਅ ਕਰਨਾ। ਮੈਂ ਕਿਹਾ ਆਪਾਂ ਕੋਈ ਸਪਰੇਅ ਨਹੀਂ ਕਰਾਉਣਾ, ਗਲੀ ਵਾਲੇ ਹੋਣਗੇ, ਗਲੀ 'ਚ ਕਰਕੇ ਆਪੇ ਚਲੇ ਜਾਣਗੇ।